ਆਪਣੇ ਸਿੱਖ ਆ ਜਿਹੜੇ ਕਿਰਪਾਨ ਭੇਟ ਕਰ ਰਹੇ ਆ ਦਿੱਲੀ ਦੇ ਗਵਰਨਰ ਨੂੰ। ਤੁਸੀਂ ਦੱਸਿਆ ਸੀ ਕਿ ਉਹਨਾਂ ਦਾ ਪੋਤਾ ਜਾਂ ਉਹਨਾਂ ਦਾ ਬੇਟਾ ਜਿਹੜਾ ਆ ਉਹ ਕੰਮ ਕਰ ਰਿਹਾ ਹੈ ਐਸਐਫਜੇ ਦੇ ਨਾਲ, ਔਰ ਉਹਨਾਂ ਦੇ ਰਿਸ਼ਤੇਦਾਰ ਨੇ ਕਾਲ ਵੀ ਕੀਤੀ ਸੀ ਕਿ ਜਿਹੜਾ ਫੋਨ ਦੇ ਉੱਤੇ ਭੱਦੀ ਸ਼ਬਦਾਵਲੀ ਬੋਲ ਰਿਹਾ ਸੀ ਤੁਹਾਨੂੰ ਕਿ ਮੈਂ ਨਹੀਂ ਜਾਣਦਾ ਬਾਬੇ ਠਾਣੇ ਨੂੰ, ਮੈਨੂੰ ਨਹੀਂ ਪਤਾ ਕੌਣ ਆ। ਉਹਨਾਂ ਦਾ ਪੋਤਾ ਜਾਂ ਪੜੋਤਾ ਆ ਜਿਹੜਾ ਜਿਨ੍ਹਾਂ ਨੇ ਕਿਰਪਾਨ ਭੇਟ ਕੀਤੀ ਆ, ਜਿਨ੍ਹਾਂ ਨੇ ਵਿਡੋ ਕਲੋਨੀ ਜਿਹੜੀ ਸਿੱਖਾਂ ਨੂੰ ਯਾਦ ਦਵਾਉਂਦੀ ਹੈ ਕਿ ਤੁਹਾਡੇ ਨਾਲ ਕੀ ਹੋਇਆ ਸੀਗਾ ਉੱਨੀ ਸੌ ਚੁਰਾਸੀ ਦੇ ਵਿੱਚ, ਵਿਡੋ ਕਲੋਨੀ ਦਾ ਨਾਂ ਚੇਂਜ ਕਰਕੇ ਮਾਤਾ ਗੁਜਰ ਕੌਰ ਕਲੋਨੀ ਰੱਖ ਦਿੱਤਾ। ਮਾਤਾ ਗੁਜਰ ਕੌਰ ਕਲੋਨੀ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੇ ਵੀਹ ਸਾਲ ਦੇ ਵਿੱਚ ਜਿਹੜੇ ਤੁਹਾਡੇ ਬੱਚੇ ਆ, ਉਹਨਾਂ ਨੇ ਕਲੋਨੀ ਨੂੰ ਧਾਰਮਿਕ ਨਾਂ ਦੇ ਨਾਲ ਦੇਖਿਆ ਜਾਣਾ ਉਸ ਕਲੋਨੀ ਨੂੰ, ਨਾ ਕਿ ਉਸ ਕਲੋਨੀ ਨੂੰ ਦੇਖਿਆ ਜਾਣਾ ਕਿ ਉਸ ਕਲੋਨੀ ਦੇ ਨਾਲ ਹੋਇਆ ਕੀ ਸੀਗਾ। ਬਲਾਤਕਾਰ ਕੀਤੇ ਗਏ, ਜਿਹੜੀਆਂ ਮਾਨਸਿਕ ਤੌਰ ਤੇ ਅੱਜ ਤੱਕ ਵੀ ਠੀਕ ਨਹੀਂ ਹੈਗੀਆਂ, ਉਹ ਚੱਲਦੀਆਂ ਵਸਣਾ ਜਦ ਤੱਕ ਉਹਨਾਂ ਨੇ ਜਿਹੜੇ ਆਉਣ ਵਾਲੇ ਬੱਚੇ, ਔਰ ਉਹਨਾਂ ਨੇ ਮਾਤਾ ਗੁਜਰ ਕੌਰ ਕਲੋਨੀ ਨੂੰ ਐਜ਼ ਏ ਧਾਰਮਿਕ ਕਲੋਨੀ ਦੇਖਣਾ ਕਿ ਦੇਖੋ ਜੀ ਦਿੱਲੀ ਨੇ ਬਹੁਤ ਵਧੀਆ ਨਾਂ ਦਿੱਤਾ, ਨਾਂ ਚੇਂਜ ਕੀਤਾ ਗਿਆ। ਮੈਂ ਇਹ ਗੱਲ ਕਹੂੰਗਾ ਕਿ ਨਾ ਇਹ ਬਿਲਕੁਲ ਮਿਥੀ ਹੋਈ ਜਿਹੜੀ ਆ ਉਹ ਸਾਜ਼ਿਸ਼ ਦੇ ਨਾਲ ਨਾਂ ਚੇਂਜ ਕੀਤਾ ਗਿਆ ਵਿਡੋ ਕਲੋਨੀ ਤੋਂ। ਵਿਡੋ ਕਲੋਨੀ ਰਹਿੰਦੇ ਇਤਿਹਾਸ ਤੱਕ, ਪੰਜਾਬ ਆਜ਼ਾਦ ਵੀ ਹੋ ਜਾਂਦਾ ਆ, ਫੇਰ ਵੀ ਵਿਡੋ ਕਲੋਨੀ ਜਿਹੜੀ ਆ ਉਹ ਦੇਖੀ ਜਾਣੀ ਸੀ ਕਿ ਵਿਡੋ ਕਲੋਨੀ ਸਿੱਖਾਂ ਦੀਆਂ ਮਾਵਾਂ ਭੈਣਾਂ ਦਾ ਬਲਾਤਕਾਰ ਕਰਕੇ ਉਹਨਾਂ ਦੇ ਜਿਹੜੇ ਘਰ ਵਾਲੇ ਸਿੱਖ ਜਿਹੜੇ ਆ ਉਹ ਮਾਰੇ ਗਏ ਆ, ਇਹ ਵਿਡੋ ਕਲੋਨੀ ਤਾਂ ਬਣੀ ਆ, ਉਹ ਯਾਦ ਰਹਿਣਾ ਸੀਗਾ ਇਤਿਹਾਸ ਤੱਕ ਜਦ ਤੱਕ ਦੁਨੀਆ ਰਹੂਗੀ। ਪਰ ਮਾਤਾ ਗੁਜਰ ਕੌਰ ਕਲੋਨੀ ਦਾ ਨਾਂ ਜਿਹੜਾ ਆ ਉਹਨੂੰ ਧਾਰਮਿਕ ਨਾਂ ਦੇ ਨਾਲ ਮੰਨੇ ਦੇਖਿਆ ਜਾਊਗਾ। ਧਰਮ ਦੇ ਨਾਂ ਤੇ ਜਿਹੜਾ ਇਸ ਕਲੋਨੀ ਦਾ ਨਾਂ ਰੱਖਿਆ ਗਿਆ ਕਿ ਦਿੱਲੀ ਦੇ ਵਿੱਚ ਜਿਹੜਾ ਸੈਂਟਰ ਆ, ਸੈਂਟਰ ਦੇ ਵਿੱਚ ਗੁਰੂਆਂ ਦੇ ਸਾਡੀ ਮਾਤਾ ਗੁਜਰ ਕੌਰ ਦੇ ਨਾਂ ਤੇ ਕਲੋਨੀ ਰੱਖੀ ਗਈ। ਪੋਤੇ ਪੜੋਤੇ ਜਾਂ ਉਹਨਾਂ ਦੇ ਰਿਸ਼ਤੇਦਾਰ ਆ ਉਹ ਕੰਮ ਕਰਦੇ ਐਸਐਫਜੇ ਦੇ ਨਾਲ, ਤੇ ਉਹ ਕੌਣ ਹੋਏ ਅਗਰ ਜੇ ਤੁਹਾਨੂੰ ਇਹ ਗੱਦਾਰ ਕਹਿੰਦੇ ਆ?
ਤੇ ਜਿਹੜੇ ਤੁਸੀਂ ਗੱਲ ਕੀਤੀ ਆ ਵੀ ਜਿਨ੍ਹਾਂ ਦੇ ਪੋਤੇ ਨੇ ਜਿਹੜੇ ਇਸ ਵੇਲੇ ਉਹ ਨਾਲ ਐਸਐਫਜੇ ਦੇ ਢੋਲ ਵਜਾਉਣ ਦੇ ਭੰਗੜਾ ਪਾਉਂਦੇ ਨੇ, ਇੱਥੇ ਜਦੋਂ ਮਿਲ ਕੇ ਜਾਂਦਾ, ਉਸ ਤੋਂ ਬਾਅਦ ਜਾ ਕੇ ਉੱਥੇ ਕਿਰਪਾਨ ਭੇਟ ਕਰਦਾ,
ਨਹੀਂ ਜੀ
ਹੋ ਸਕਦਾ ਫੇਰ ਆਉਣਾ ਹੋਵੇ। ਮੈਂ ਕਹਿਣ ਦਾ ਭਾਵ ਵੀ ਉਹ ਵਿਕਿਆ ਹੋਇਆ ਜਾਂ ਥਾਣਾ ਵਿਕਿਆ ਹੋਇਆ। ਪੋਤਾ ਜਿਹੜਾ ਵਾ ਉਹ ਖਾਲਿਸਤਾਨ ਦਾ ਝੰਡਾ ਚੁੱਕਿਆ ਅਗਲੇ ਪਾਸੇ ਆ, ਦਾਦਾ ਜਿਹੜਾ ਵਾ ਉਹ ਉੱਥੇ ਕਿਰਪਾਨ ਭੇਟ ਕਰਨ ਡਿਆ।
ਜੀ।
ਇਹੋ ਹੀ ਇੱਕ ਜਿਹੜਾ ਕਹਿਣ ਡਿਆ ਬਲੀਵ ਇਨ ਇੰਡੀਆ, ਦੂਜਾ ਉੱਥੇ ਸੁਖਨਾ ਪ੍ਰਧਾਨਗੀਆਂ ਕਰਨ ਡਏ ਆ।